ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ ਤੇ ਟਾਈਮ ਹੋ ਗਿਆ 10:07 ਮਿੰਟ ਹੋ ਗਏ ਆ ਤੇ ਤਰੀਕ ਅੱਜ ਹੈਗੀ ਆ 1 ਅਗਸਤ, ਦਿਨ ਹੈਗਾ ਸ਼ੁੱਕਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਉਹਦਾ ਮੈਂ ਤੁਹਾਨੂੰ ਸਬੂਤ ਵੀ ਦਿਖਾਉਂਗੀ। ਇੱਕ ਭੈਣ ਨੇ ਪਾਠ ਕੀਤਾ ਤੇ ਪਾਠ ਕਰਨ ਦੇ ਨਾਲ ਉਸ ਭੈਣ ਨੂੰ ਰੱਬੀ ਰੂਹ ਦੀ ਆਵਾਜ਼ ਸੁਣਾਈ ਦਿੱਤੀ ਤੇ ਉਸ ਰੱਬੀ ਰੂਹ ਨੇ ਭੈਣ ਨੂੰ ਕੀ ਕਿਹਾ, ਕੀ ਕਰਨ ਵਾਸਤੇ ਕਿਹਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਮੈਂ ਅਕਸਰ ਤੁਹਾਨੂੰ ਕਹਿੰਦੀ ਰਹਿੰਦੀ ਆ ਨਾ ਕਿ ਤੁਹਾਡਾ ਵਿਸ਼ਵਾਸ ਬਹੁਤ ਮਾਇਨੇ ਰੱਖਦਾ ਹੈ, ਤੁਹਾਡੀ ਭਾਵਨਾ ਬਹੁਤ ਮਾਇਨੇ ਰੱਖਦੀ ਆ। ਸਿਰਫ ਰੱਟਾ ਮਾਰਨਾ ਹੀ ਬਹੁਤ ਨਹੀਂ ਹੁੰਦਾ, ਬਸ ਬਾਣੀ ਜਪਦੇ ਰਹੋ, ਉਹੀ ਕਾਫੀ ਨਹੀਂ ਹੈ। ਬਾਣੀ ਜਪਣ ਦੇ ਨਾਲ ਜੇ ਅਸੀਂ ਵਿਸ਼ਵਾਸ ਵੀ ਰੱਖਦੇ ਹਾਂ, ਭਾਵਨਾ ਵੀ ਪੱਕੀ ਰੱਖਦੇ ਹਾਂ, ਤਾਂ ਉਹ ਸੋਨੇ ਦੇ ਉੱਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ ਹੈ। ਤੇ ਇਦਾਂ ਦੀ ਘਟਨਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇਹ ਜਿਹੜਾ ਕਮੈਂਟ ਹੈ ਨਾ, ਮੈਨੂੰ ਇਹ ਦੂਸਰੇ ਚੈਨਲ ਤੇ ਆਇਆ ਸੀ ਤੇ ਮੈਂ ਤੁਹਾਡੇ ਨਾਲ ਇਸ ਚੈਨਲ ਦੇ ਉੱਤੇ ਸ਼ੇਅਰ ਕਰ ਰਹੀ ਹਾਂ। ਮੈਂ ਸਕਰੀਨਸ਼ਾਟ ਵੀ ਇੱਥੇ ਲਾ ਦੂੰਗੀ, ਤੁਸੀਂ ਜਾ ਕੇ ਪੜ੍ਹ ਵੀ ਸਕਦੇ ਹੋ। ਸਕਰੀਨਸ਼ਾਟ ਨੂੰ ਰੋਕ ਕੇ ਨਾ ਤੁਸੀਂ ਫੋਟੋ ਲੈ ਕੇ ਉਹਨੂੰ ਜ਼ੂਮ ਕਰਕੇ ਵੀ ਪੜ੍ਹ ਸਕਦੇ ਹੋ ਵੀ ਉਸ ਭੈਣ ਨੇ ਕੀ ਲਿਖਿਆ। ਦੇਖਿਓ ਤੁਸੀਂ ਉਸ ਭੈਣ ਦੀ ਭਾਵਨਾ ਕਿੰਨੀ ਪੱਕੀ ਹੈ, ਕਿੰਨਾ ਉਹਨੂੰ ਗੁਰੂ ਨਾਲ ਪਿਆਰ ਹੈ, ਕਿੰਨਾ ਉਹਦਾ ਗੁਰੂ ਤੇ ਵਿਸ਼ਵਾਸ ਹੈ। ਤੇ ਜੇ ਤੁਸੀਂ ਵੀ ਉਸ ਤਰੀਕੇ ਨਾਲ ਜਿਹੜਾ ਹੈਗਾ ਗਾ ਨਾ ਪਰਮਾਤਮਾ ਤੇ ਵਿਸ਼ਵਾਸ ਰੱਖੋ ਤਾਂ ਤੁਹਾਨੂੰ ਵੀ ਇਹ ਜਿਹੜੀਆਂ ਆਪਾਂ ਕਹਿੰਦੇ ਹੱਡ ਬੀਤੀਆਂ ਅਨੁਭਵ ਹੋ ਸਕਦੀਆਂ ਨੇ। ਪਰ ਸ਼ਰਤ ਕੀ ਹੁੰਦੀ ਆ? ਸ਼ਰਤ ਉਹੀ ਆ ਵੀ ਜਿਵੇਂ ਗੁਰੂ ਨੇ ਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ, ਜੋ ਜੋ ਚੀਜ਼ਾਂ ਕਰਨ ਤੋਂ ਆਪਾਂ ਨੂੰ ਮਨਾ ਕੀਤਾ, ਅਗਰ ਆਪਾਂ ਉਹਨਾਂ ਚੀਜ਼ਾਂ ਦੀ ਜਿਹੜੀ ਆਪਣੇ ਅੰਦਰ ਕਮੀ ਹੈ ਨਾ ਉਹਨੂੰ ਪੂਰੀ ਕਰਨੀ ਸ਼ੁਰੂ ਕਰ ਦਿੰਦੇ ਆ। ਮਤਲਬ ਹਰ ਇੱਕ ਇਨਸਾਨ ਵਿੱਚ ਕੁਝ ਨਾ ਕੁਝ ਘਾਟ ਹੁੰਦੀ ਆ, ਹਨਾ, ਕਿਸੇ ਵਿੱਚ ਕੋਈ ਕਮੀ ਹੁੰਦੀ ਹੈ, ਕਿਸੇ 'ਚ ਕੋਈ ਕਮੀ ਹੁੰਦੀ ਆ। ਪਰ ਜੇ ਆਪਾਂ ਉਹਨਾਂ ਕਮੀਆਂ ਨੂੰ ਪਹਿਚਾਣ ਕੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦੇ ਆ ਨਾ, ਤਾਂ ਪਰਮਾਤਮਾ ਨੂੰ ਪਾਉਣਾ ਕੋਈ ਔਖਾ ਨਹੀਂ ਹੈ।
ਉਹਦੇ ਲਈ ਕੀ ਚਾਹੀਦਾ? ਸਾਡਾ ਦਿਮਾਗ ਸਾਡੇ ਕਾਬੂ 'ਚ ਹੋਣਾ ਚਾਹੀਦਾ, ਕਿਉਂਕਿ ਦਿਮਾਗ ਹੀ ਤਾਂ ਹਰ ਇੱਕ ਚੀਜ਼ ਦੀ ਜੜ੍ਹ ਹੈ। ਅਸੀਂ ਜੋ ਵੀ ਕੰਮ ਕਰਦੇ ਹਾਂ, ਪਹਿਲਾਂ ਸੋਚ ਹੁੰਦੀ ਹੈ ਸਾਡੇ ਦਿਮਾਗ ਵਿੱਚ, ਹੈ ਨਾ? ਸੋ ਇਦਾਂ ਦੀ ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰ ਰਹੀ ਹਾਂ। ਮੈਂ ਇੱਥੇ ਸਕਰੀਨਸ਼ਾਟ ਲਾ ਦਿੰਨੀ ਹਾਂ, ਤੁਸੀਂ ਵੀ ਪੜ੍ਹ ਲਿਓ। ਮੈਂ ਨਾਲ ਨਾਲ ਤੁਹਾਨੂੰ ਪੜ੍ਹ ਕੇ ਸੁਣਾਉਣੀ ਆ। ਤੇ ਭੈਣ ਦੀ ਆਈਡੀ ਦਾ ਨਾਮ ਤਾਂ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ, ਤੇ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਨਾਮ ਨਾ ਰੁਪਿੰਦਰ ਕੌਰ ਹੈ, ਠੀਕ ਹੈ, ਕਿਉਂਕਿ ਆਈਡੀ ਦੇ ਉੱਤੇ ਲਿਖਿਆ ਹੋਇਆ, ਲੇਕਿਨ ਪੂਰੀ ਆਈਡੀ ਨਹੀਂ ਮੈਂ ਦੱਸੂਗੀ, ਹਨਾ। ਤੁਹਾਡੇ ਨਾਲ ਮੈਂ ਇੱਥੇ ਸ਼ੇਅਰ ਕਰ ਰਹੀ ਹਾਂ ਕਮੈਂਟ, ਉਹ ਤੁਸੀਂ ਪੜ੍ਹ ਲਿਓ, ਕਿਉਂਕਿ ਹਨਾ ਹਰ ਇੱਕ ਦੀ ਇੱਕ ਸੇਫਟੀ ਹੁੰਦੀ ਹੈ, ਇਸ ਕਰਕੇ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਕਈ ਵਾਰੀ ਵਿੱਚ। ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੱਚਮੁੱਚ ਤੁਸੀਂ ਪਾਠ ਸਿਮਰਨ ਕਰਿਆ ਕਰੋ। ਮੇਰੇ ਨਾਲ ਵੀ ਇਦਾਂ ਹੋਇਆ, ਮੈਨੂੰ ਮਹੀਨਾ ਹੋ ਗਿਆ ਸੀ ਤੇ ਅਚਾਨਕ ਇੱਕ ਦਿਨ ਮੈਨੂੰ ਆਵਾਜ਼ ਸੁਣਾਈ ਦਿੱਤੀ, ਬਹੁਤ ਹੀ ਜ਼ਿਆਦਾ ਭਾਰੀ ਆਵਾਜ਼ ਸੀ ਤੇ ਮੈਂ ਡਰ ਗਈ। ਮੈਨੂੰ ਆਵਾਜ਼ ਸੁਣਾਈ ਦਿੱਤੀ, ਤੂੰ ਕਿਸੇ ਦਾ ਮਾੜਾ ਨਹੀਂ ਕਰਨਾ, ਚੰਗੇ ਕਰਮ ਕਰਨੇ ਆ, ਮਾਤਾ ਪਿਤਾ ਦਾ ਧਿਆਨ ਰੱਖਣਾ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਤੇ ਮੇਰੇ ਨਾਲ ਪਰਮਾਤਮਾ ਵੀ ਗੱਲਾਂ ਕਰਦਾ। ਜਦੋਂ ਮੈਂ ਕੋਈ ਵੀ ਕੰਮ ਕਰਨਾ ਹੈ ਤਾਂ ਅਰਦਾਸ ਕਰਦੀ ਆ, ਮੇਰੀ ਅਰਦਾਸ ਪੂਰੀ ਹੋ ਜਾਂਦੀ ਹੈ, ਪਰ ਅਰਦਾਸ ਚੰਗੀ ਹੋਣੀ ਚਾਹੀਦੀ ਹੈ। ਇਹ ਸੋਚ ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਚੰਗੇ ਕਰਮ ਕਰਦੇ ਰਹੋ ਤਾਂ ਪਰਮਾਤਮਾ ਤੁਹਾਨੂੰ ਆਪ ਮਿਲਦਾ ਹੈ ਆ ਕੇ। ਜਦੋਂ ਤੁਹਾਡੇ ਵਿੱਚ ਚੰਗੀ ਖੂਬੀਆਂ ਆ ਜਾਂਦੀਆਂ ਨੇ, ਵਰਿਆਈਆਂ ਨਿਕਲ ਜਾਂਦੀਆਂ ਨੇ, ਤਾਂ ਪਰਮਾਤਮਾ ਤੁਹਾਨੂੰ ਆਪਣੇ ਗਲ ਨਾਲ ਲਾਉਂਦਾ ਹੈ। ਇਸ ਕਰਕੇ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ ਚਾਹੀਦਾ ਹੈ। ਤੇ ਦੇਖੋ ਤੁਸੀਂ, ਇਹ ਕਮੈਂਟ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਕੀਤਾ, ਕਿੰਨਾ ਸੋਹਣਾ ਕਮੈਂਟ ਆ ਉਸ ਭੈਣ ਨੇ ਕੀਤਾ। ਤੇ ਬਹੁਤ ਹੀ ਕਿਸਮਤ ਵਾਲੀਆਂ ਉਹ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਐਦਾਂ ਦੀਆਂ ਘਟਨਾਵਾਂ ਦਾ ਅਨੁਭਵ ਹੁੰਦਾ ਹਨਾ, ਜਿਨ੍ਹਾਂ ਨੂੰ ਕੋਈ ਰੱਬੀ ਰੂਹ ਦੀ ਆਵਾਜ਼ ਸੁਣਾਈ ਦਿੰਦੀ ਹੈ ਜਾਂ ਕੋਈ ਪਰਮਾਤਮਾ ਵੱਲੋਂ ਰੋਸ਼ਨੀ ਦੇ ਦਰਸ਼ਨ ਹੁੰਦੇ ਨੇ ਹਨਾ, ਉਹਦੇ ਵਿੱਚੋਂ ਸਾਨੂੰ ਆਵਾਜ਼ ਸੁਣਾਈ ਦਿੰਦੀ ਹੈ ਜਾਂ ਸੁਪਨੇ ਵਿੱਚ ਆਪਾਂ ਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ, ਤਾਂ ਉਹ ਇਨਸਾਨ ਬਹੁਤ ਭਾਗਾਂ ਵਾਲਾ ਤੇ ਕਰਮਾਂ ਵਾਲਾ ਹੁੰਦਾ ਹੈ। ਪਰ ਇਹ ਚੀਜ਼ਾਂ ਉਦੋਂ ਹੁੰਦੀਆਂ ਨੇ ਜਦੋਂ ਆਪਾਂ gurbani ਉੱਤੇ ਪੂਰੇ ਤੌਰ ਤੇ ਵਿਸ਼ਵਾਸ ਕਰਦੇ ਹਾਂ, ਜਦੋਂ ਅਸੀਂ ਆਪਣੀਆਂ ਨਕਾਰਾਤਮਕ ਸੋਚਾਂ ਸਾਡੇ ਦਿਮਾਗ ਵਿੱਚੋਂ ਕੱਢਦੇ ਹਾਂ ਤੇ ਸਕਾਰਾਤਮਕ ਸੋਚਾਂ ਆਪਣੇ ਦਿਮਾਗ ਵਿੱਚ ਲੈ ਕੇ ਆਉਂਦੇ ਹਾਂ। ਸਕਾਰਾਤਮਕ ਸੋਚਾਂ ਹੁੰਦੀਆਂ ਪੋਜ਼ਿਟਿਵ ਸੋਚਾਂ, ਚਾਹੇ ਉਹ ਕਿਸੇ ਦੇ ਪ੍ਰਤੀ ਆਪਾਂ ਸੋਚਦੇ ਹਾਂ, ਚਾਹੇ ਆਪਾਂ ਆਪਣੇ ਆਪ ਲਈ ਸੋਚਦੇ ਹਾਂ। ਜਦੋਂ ਆਪਾਂ ਕਿਸੇ ਦਾ ਵੀ ਮਾੜਾ, ਦੇਖੋ ਬਾਣੀ ਦੇ ਵਿੱਚ ਇੱਕ ਚੀਜ਼ ਲਿਖੀ ਆ ਹਨਾ, ਆਪਾਂ ਨੂੰ ਸਮਝਾਈ ਆ ਮਹਾਰਾਜ ਨੇ ਵੀ ਕਰ ਭਲਾ ਹੋ ਭਲਾ, ਕਰ ਬੁਰਾ ਹੋ ਬੁਰਾ। ਜਦੋਂ ਆਪਾਂ ਕਿਸੇ ਦਾ ਮਾੜਾ ਸੋਚਦੇ ਹਾਂ, ਆਪਾਂ ਨੂੰ ਆਪਣੇ ਕਈ ਵਾਰੀ ਵੱਡੇ ਵੀ ਕਹਿੰਦੇ ਆ ਕਿਸੇ ਦਾ ਮਾੜਾ ਸੋਚੋਗੇ ਆਪਦਾ ਮਾੜਾ ਹੋਊਗਾ।
ਹੈ ਨਾ? ਤੇ ਇਹ ਬਹੁਤ ਚੀਜ਼ਾਂ, ਇਹ ਗੱਲਾਂ ਆਪਾਂ ਹਲਕੀਆਂ ਲੈ ਲੈਂਦੇ ਹਾਂ, ਪਰ ਇਹ ਗੱਲਾਂ ਬਹੁਤ ਮਾਇਨੇ ਰੱਖਦੀਆਂ ਨੇ। ਇਹਨਾਂ ਗੱਲਾਂ ਦੇ ਨਾਲ ਨਿਰਭਰ ਕਰਦਾ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਸੁੱਖ ਜਾਂ ਦੁੱਖ। ਜਦੋਂ ਆਪਾਂ ਕਿਸੇ ਦਾ ਵੀ ਮਾੜਾ ਸੋਚਦੇ ਹਾਂ ਨਾ, ਤਾਂ ਇਹ ਨਾ ਸਮਝੋ ਵੀ ਆਪਾਂ ਕਿਸੇ ਦਾ ਸੋਚ ਰਹੇ ਹਾਂ, ਇਹ ਸਮਝੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਾ ਕੇ ਸਾਡੀ ਜ਼ਿੰਦਗੀ ਵਿੱਚ ਇਹ ਸਭ ਕੁਝ ਆਉਣਾ ਗਾ। ਇਸ ਗੱਲ ਨੂੰ ਮਜ਼ਾਕ ਨਾ ਸਮਝਿਓ। ਨਹੀਂ ਯਕੀਨ ਹੈਗਾ ਤਾਂ ਤੁਸੀਂ ਦੇਖ ਲਿਓ, ਜਿੰਨਾ ਆਪਾਂ ਕਿਸੇ ਦਾ ਮਾੜਾ ਸੋਚਦੇ ਜਾਵਾਂਗੇ ਨਾ, ਉਹ ਚੀਜ਼ ਆਪਦੇ ਨਾਲ ਹੁੰਦੀ ਜਾਵੇਗੀ। ਤੇ ਜਾਂ ਫਿਰ ਕਈ ਵਾਰੀ ਇਹ ਵੀ ਹੁੰਦਾ, ਤੁਸੀਂ ਇਦਾਂ ਦੇ ਲੋਕਾਂ ਨੂੰ ਵੀ ਜਾਣਦੇ ਹੋਵੋਗੇ, ਕਈ ਵਾਰੀ ਕਮੈਂਟ ਵੀ ਆਉਂਦੇ ਆ, ਦੀਦੀ ਸਾਡਾ ਫਲਾਨਾ ਰਿਸ਼ਤੇਦਾਰ ਜਾਂ ਫਲਾਨਾ ਜਾਣ ਪਛਾਣ ਵਾਲਾ ਹਨਾ, ਉਹ ਹਮੇਸ਼ਾ ਮਾੜਾ ਸੋਚਦਾ ਸਾਡਾ, ਉਹਨੇ ਆਹ ਮਾੜਾ ਕੀਤਾ ਜਾਂ ਹਰ ਇੱਕ ਦਾ ਮਾੜਾ ਸੋਚਦਾ, ਫਿਰ ਵੀ ਉਹਦਾ ਚੰਗਾ ਹੁੰਦਾ। ਤਾਂ ਸਮਝ ਲਓ ਵੀ ਆਉਣ ਵਾਲਾ ਜਿਹੜਾ ਟਾਈਮ ਹੈ ਨਾ, ਉਹਦਾ ਜ਼ਰੂਰ ਮਾੜਾ ਆਉਣਾ। ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜਾ ਤੁਹਾਡਾ ਮਾੜਾ ਸੋਚਦਾ ਨਾ, ਉਹਦਾ ਆਉਣ ਵਾਲਾ ਵਕਤ ਤੇ ਆਉਣ ਵਾਲੇ ਦਿਨ ਮਾੜੇ ਆਉਣਗੇ, ਤੇ ਫਿਰ ਉਦੋਂ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਮਿਲਦਾ। ਆਪਾਂ ਤੋਂ ਵੀ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋ ਸਕਦੀਆਂ, ਪਰ ਜੇ ਆਪਾਂ ਉਹਨਾਂ ਗਲਤੀਆਂ ਨੂੰ ਪਛਾਣ ਕੇ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਸੁਧਾਰਨਾ ਸ਼ੁਰੂ ਕਰ ਦਈਏ ਤੇ ਅੱਗੇ ਤੋਂ ਕੋਸ਼ਿਸ਼ ਕਰੀਏ ਵੀ ਆਪਾਂ ਗਲਤੀਆਂ ਨਹੀਂ ਕਰਨੀਆਂ, ਤਾਂ ਆਪਾਂ ਕਿਸੇ ਤੋਂ ਕੀ ਲੈਣਾ, ਸਾਡੀ ਜਿਹੜੀ ਜ਼ਿੰਦਗੀ ਆ ਉਹ ਸੋਹਣੀ ਬਣ ਜਾਣੀ ਹੈ। ਜੇ ਕੋਈ ਦੂਜਾ ਆਪਣਾ ਮਾੜਾ ਕਰ ਵੀ ਰਿਹਾ, ਸੋਚ ਵੀ ਰਿਹਾ, ਕਰਨ ਦੋ, ਉਹਨੇ ਉਹ ਚੀਜ਼ਾਂ ਭੁਗਤਣੀਆਂ। ਅੱਜ ਨਹੀਂ ਭੁਗਤੂਗਾ, ਕੱਲ੍ਹ ਨੂੰ ਭੁਗਤੂਗਾ, ਪਰ ਉਹ ਭੁਗਤੂਗਾ ਜ਼ਰੂਰ। ਪਹਿਲਾਂ ਹੁੰਦਾ ਸੀ ਲੇਖਾ ਜੋਖਾ, ਕਹਿ ਦਿੰਦੇ ਸੀ ਵੀ ਮਰਨ ਤੋਂ ਬਾਅਦ ਬੰਦਾ ਲੇਖਾ ਜੋਖਾ ਦਿੰਦਾ, ਪਰ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਤੁਸੀਂ ਵੀ ਦੇਖੀਆਂ ਹੋਣੀਆਂ, ਨਰਕ ਤੇ ਸਵਰਗ ਇੱਥੇ ਹੀ ਹੈ। ਜਿਹੇ ਜਿਹਾ ਆਪਾਂ ਕਰਮ ਕਰਦੇ ਹਾਂ, ਉਹਦਾ ਫਲ ਆਪਾਂ ਇੱਥੇ ਹੀ ਭੁਗਤ ਕੇ ਜਾਂਦੇ ਹਾਂ। ਇਹ ਚੀਜ਼ਾਂ ਤੁਸੀਂ ਵੀ ਦੇਖੀਆਂ ਹੋਣੀਆਂ। ਸੋ ਇਸ ਕਰਕੇ ਕੋਸ਼ਿਸ਼ ਕਰੋ ਆਪ ਹਮੇਸ਼ਾ ਦੂਜੇ ਦਾ ਚੰਗਾ ਕਰਨ ਦੀ। ਦੂਸਰਾ ਮਾੜਾ ਕਰਦਾ, ਕਰੀ ਜਾਣ ਦੋ, ਉਹਨੇ ਆਪਣੇ ਕਰਮ ਕਮਾਣੇ ਹੈ। ਲੇਕਿਨ ਜਿਹੜਾ gurbani ਦੇ ਵਿੱਚ ਮਹਾਰਾਜ ਨੇ ਤੁਹਾਨੂੰ ਸਮਝਾਇਆ, ਉਹਨਾਂ ਚੀਜ਼ਾਂ ਤੇ ਅਮਲ ਜ਼ਰੂਰ ਕਰਿਓ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਜ਼ਰੂਰ ਅਪਣਾਇਓ, ਤਾਂ ਫਿਰ ਤੁਸੀਂ ਵੀ ਇਸ ਭੈਣ ਦੀ ਤਰ੍ਹਾਂ ਕਦੇ ਇਹੋ ਜਿਹੀਆਂ ਚੀਜ਼ਾਂ ਦਾ ਅਨੁਭਵ ਕਰੋਗੇ, ਕਦੇ ਰੱਬੀ ਰੂਹਾਂ ਦੀ ਆਵਾਜ਼ ਸੁਣੋਗੇ, ਜਾਂ ਪਰਮਾਤਮਾ ਕਈ ਵਾਰੀ ਸੁਪਨੇ ਦੇ ਵਿੱਚ ਵੀ ਦਰਸ਼ਨ ਦੇ ਦਿੰਦਾ ਜਦੋਂ ਸਾਡੇ ਕਰਮ ਬਹੁਤ ਜ਼ਿਆਦਾ ਚੰਗੇ ਹੋ ਜਾਂਦੇ ਆ, ਪਰ ਉਹਦੇ ਲਈ ਕਰਮ ਬਹੁਤ ਜ਼ਿਆਦਾ ਚੰਗੇ ਚਾਹੀਦੇ ਤੇ ਉਹ ਬੜਾ ਭਾਗਾਂ ਵਾਲਾ ਇਨਸਾਨ ਹੁੰਦਾ ਜਿਹਨੂੰ ਇਹ ਚੀਜ਼ਾਂ ਦਿਖਦੀਆਂ ਨੇ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।